ਪੰਜਾਬ ਦਾ ਸੀਨੀਅਰ ਵਾਈਸ ਪ੍ਰਧਾਨ ਘੋਸ਼ਿਤ ਕੀਤਾ ਗਿਆ ਹੈ ਲੁਧਿਆਣੇ ਜ਼ਿਲ੍ਹੇ 'ਚ। ਨਾਲ ਦੇ ਨਾਲ ਅਸੀਂ ਪੂਰੀ ਟੀਮ ਜਿਹੜੀ ਛੇ ਸਟੇਟਾਂ ਵਿੱਚ ਰਾਸ਼ਟਰੀ ਭਗਵਾ ਸੈਨਾ ਸੰਗਠਨ ਜਿਹੜਾ ਕੰਮ ਕਰ ਰਿਹਾ ਹੈ, ਅੱਜ ਮੇਰੇ ਨਾਲ ਮੇਰੇ ਵੱਡੇ ਭਰਾ ਸੰਤੋਖ ਗਿੱਲ ਜੀ, ਪਵਨ ਸਰੀਨ ਜੀ, ਸੌਰਵ ਗੁਪਤਾ ਜੀ, ਕਰਨ ਪੁਰੀ ਜੀ, ਹੋਰ ਵੀ ਸਾਡੇ ਅਹੁਦੇਦਾਰ ਇੱਥੇ ਪਹੁੰਚੇ ਨੇ। ਮਨੋਜ ਟਿੰਕੂ ਜੀ, ਜਿਨ੍ਹਾਂ ਦਾ ਲੁਧਿਆਣੇ ਦੇ ਵਿੱਚ ਕਾਫੀ ਨਾਮ ਹੈ, ਟਰਾਂਸਪੋਰਟ ਦਾ ਇਹ ਕੰਮ ਕਰਦੇ ਨੇ ਤੇ ਸਮਾਜ ਦਾ ਹਮੇਸ਼ਾ ਬਿਲਕੁਲ ਇੱਕ ਹਿੱਸਾ ਬਣ ਕੇ ਤੁਰਦੇ ਨੇ। ਸਾਡੇ ਲਈ ਬੜੀ ਮਾਣ ਦੀ ਗੱਲ ਆ ਕਿ ਸਾਡੇ ਵੱਡੇ ਭਰਾ ਸਾਡੇ ਤੋਂ ਉਮਰ ਤੋਂ ਵੀ ਵੱਡੇ ਨੇ, ਤਜਰਬੇ ਤੋਂ ਵੀ ਵੱਡੇ ਨੇ, ਸਾਨੂੰ ਰਾਸ਼ਟਰੀ ਭਗਵਾ ਸੈਨਾ ਸੰਗਠਨ ਨੂੰ ਉਚਾਈਆਂ ਤੱਕ, ਬੁਲੰਦੀਆਂ ਤੱਕ ਖੜਨ ਲਈ ਸਾਡਾ ਸਾਥ ਦੇਣਗੇ। ਇੰਨੀ ਗੱਲ ਕਹਿੰਦੇ ਹੋਏ
ਮੈਂ ਅੱਜ ਆਪਣੇ ਸੰਗਠਨ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਆਪਣੇ ਆਦਰਨੀਯ ਪ੍ਰਧਾਨ ਜੀ ਦਾ, ਨਾਲ ਮੇਰੇ ਸੁਖਵੀਰ ਜੀ, ਸੌਰਵ ਵੀਰ ਜੀ, ਹੋਰ ਮੇਰੇ ਸਾਥੀਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਇੱਜ਼ਤ ਮਾਨ ਸਨਮਾਨ ਦਿੱਤਾ ਹੈ। ਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ, ਜੋ ਇਹਨਾਂ ਨੇ ਮੇਰੇ ਤੇ ਉਮੀਦਾਂ ਲਾਈਆਂ, ਮੈਂ ਉੱਤੇ ਖਰਾ ਉਤਰਾਂ ਤੇ ਮੈਂ ਆਪਣੀ ਸੰਗਠਨ ਵਾਸਤੇ ਦਿਨ ਰਾਤ ਇੱਕ ਕਰਕੇ, ਵੱਧ ਤੋਂ ਵੱਧ ਮਿਹਨਤ ਕਰਕੇ ਆਪਣੇ ਨਾਲ ਆਪਣੇ ਸੰਗਠਨ ਦਾ ਨਾਮ ਉੱਚਾ ਕਰਾਂ।
ਜੈ ਹਰ ਹਰ ਮਹਾਦੇਵ।
ਸ਼੍ਰੀ ਰਾਮ। ਕੋਈ ਨਹੀਂ।
ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਰ ਹਰ ਅੱਜ ਰਾਸ਼ਟਰੀ ਭਗਵਾ ਸੈਨਾ ਸੰਗਠਨ ਦੀ ਟੀਮ, ਸਾਰੇ ਅਹੁਦੇਦਾਰ ਲੁਧਿਆਣਾ ਸ਼ਹਿਰ ਵਿੱਚ ਪਹੁੰਚੇ।
ਮਹਾਦੇਵ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਟਿੰਕੂ ਜੀ, ਮਨੋਜ ਟਿੰਕੂ ਜੀ, ਜਿਹੜੇ ਪਹਿਲਾਂ ਵੀ ਸਮਾਜ ਦਾ ਕੰਮ ਕਰਦੇ ਸੀ, ਹੁਣ ਵੀ ਕਰ ਰਹੇ ਨੇ। ਪਹਿਲਾਂ ਵੀ ਸਮਾਜ ਨੂੰ ਇਹਨਾਂ ਦੀ ਬਹੁਤ ਦੇਣ ਹੈ। ਜਿਹੜੇ ਮਨੋਜ ਟਿੰਕੂ ਜੀ ਨੇ, ਇਹਨਾਂ ਨੇ ਪਹਿਲਾਂ ਵੀ ਕਈ ਸੰਗਠਨਾਂ 'ਚ ਕੰਮ ਕੀਤਾ, ਕਈ ਰਾਜਨੀਤਿਕ